ਜਿਸ ਤਰ੍ਹਾਂ ਮਾਨਯੋਗ ਮੁੱਖ ਮੰਤਰੀ ਪੰਜਾਬ ਜੀ ਨੇ ਉਹਨਾਂ ਨੇ ਕੀਤੀ ਸੀ, ਐਲਾਨ ਕੀਤਾ ਸੀਗਾ, ਅਤੇ ਉਹ ਉਹਦੇ 'ਚ ਉਸ ਜਿਹੜੇ ਸੰਬੰਧ ਦੇ ਵਿੱਚ ਜਿਹੜੀ ਸਾਡੀ ਕਾਰਵਾਈ ਉਹ ਜਾਰੀ ਆ। ਅਸੀਂ ਹਾਇਰ ਅਥਾਰਟੀਜ਼ ਦੇ ਨਾਲ ਇਨ ਟੱਚ ਹੈਗੇ ਆ। ਦੋ ਤਰ੍ਹਾਂ ਦੀ ਮੈਡੀਸਨ ਹੁੰਦੀ ਹੈ, ਇੱਕ ਈ ਡੀ ਐਲ ਹੈ, ਐਸੈਂਸ਼ੀਅਲ ਡਰੱਗ ਲਿਸਟ ਹੁੰਦੀ ਹੈ, ਇੱਕ ਨਾਨ ਈ ਡੀ ਐਲ ਹੈ। ਈ ਡੀ ਐਲ ਜਿਹੜੀ ਮੈਡੀਸਨ ਆ ਉਹ ਸਾਨੂੰ ਵੇਰਕਾ ਡਰੱਗ ਹਾਊਸ ਤੋਂ ਮਿਲ ਜਾਂਦੀ ਆ। ਉਹਦੇ 'ਚ ਸਾਨੂੰ ਦੋ ਸੌ ਛੱਬੀ ਤਕਰੀਬਨ ਦਵਾਈਆਂ ਜਿਹੜੀਆਂ ਉਹ ਸਾਡੇ ਕੋਲ ਸਾਰੀਆਂ ਹੈਗੀਆਂ ਨੇ। ਅੱਜ ਹੀ ਮੈਨੂੰ ਪਤਾ ਲੱਗਿਆ ਕਿ ਉਸ ਤੋਂ ਤਿੰਨ ਚਾਰ ਦਵਾਈਆਂ ਜਿਹੜੀਆਂ ਉਹ ਥੋੜ੍ਹੀਆਂ ਖਤਮ ਹੋਣ ਵਾਲੀਆਂ। ਅਸੀਂ ਅੱਜ ਹੀ ਔਨਲਾਈਨ ਉਹਦਾ ਇੰਡੈਂਟ ਪਾ ਕੇ ਅਸੀਂ ਮੰਗਾ ਲਾਂਗੇ। ਨਾਨ ਈ ਡੀ ਐਲ ਜਿਹੜੀ ਮੈਡੀਸਨ ਆ, ਜਿਹੜੀ ਸਾਡੇ ਡਾਕਟਰ ਲਿਖਦੇ ਨੇ, ਜਿਹੜੀ ਸਾਡੇ ਸਟੋਰ 'ਚ ਨਹੀਂ ਉਪਲਬਧ ਹੁੰਦੀ, ਡਰੱਗ ਹਾਊਸ ਜਿਹੜੇ ਸਰਕਾਰ ਦੇ ਵੱਲੋਂ ਬਣਾਏ ਗਏ, ਜਿਸ ਤਰ੍ਹਾਂ ਸਾਡਾ ਵੇਰਕਾ ਡਰੱਗ ਹਾਊਸ ਹੈ, ਨਾਨ ਈ ਡੀ ਐਲ ਦਵਾਈਆਂ ਉਹ ਅਸੀਂ ਸਾਨੂੰ ਥੋੜ੍ਹੇ ਦਿਨਾਂ 'ਚ, ਦੋ ਤਿੰਨ ਦਿਨ ਤੱਕ ਮਿਲ ਜਾਣਗੀਆਂ।
ਸਰ, ਜਿਸ ਤਰ੍ਹਾਂ ਥੱਲੇ ਮੈਂ ਜਾ ਕੇ ਦੇਖਿਆ ਤੇ ਤੁਹਾਡੀ ਫਾਰਮੇਸੀ ਦੇ ਅੰਦਰ ਜਿਹੜੇ ਇੰਚਾਰਜ ਬੈਠੇ ਹੋਏ, ਕਹਿੰਦੇ ਸਾਡੇ ਕੋਲ ਸਿਰਫ ਪੰਜਾਹ ਦਵਾਈਆਂ ਅਵੇਲੇਬਲ ਨੇ। ਜਿਹੜੇ ਬਾਹਰ ਦਵਾਈਆਂ ਲੈਣ ਵਾਲੇ ਮਰੀਜ਼ ਬੈਠੇ ਹੋਏ ਨੇ, ਉਹ ਕਹਿੰਦੇ ਨੇ ਜ਼ਿਆਦਾਤਰ ਦਵਾਈਆਂ ਹਜੇ ਵੀ ਬਾਹਰ ਦੀਆਂ ਲਿਖ ਦਿੰਦੇ ਨੇ, ਸਾਨੂੰ ਇੱਕ ਦਵਾਈ ਮਿਲਦੀ, ਬਾਕੀ ਪੰਜ ਛੇ ਦਵਾਈਆਂ ਬਾਹਰੋਂ ਲੈਣੀਆਂ ਪੈਂਦੀਆਂ।
ਨਹੀਂ ਨਹੀਂ, ਉਹ ਜਿਹੜੀ ਮੈਂ ਦੱਸਿਆ ਕਿ ਨਾਨ ਈ ਡੀ ਐਲ ਦਵਾਈ ਇੱਕ ਦੋ ਦਿਨ 'ਚ ਸਾਨੂੰ ਮਿਲ ਰਹੀ ਆ। ਈ ਡੀ ਐਲ ਜਿਹੜੀ ਈ ਡੀ ਐਲ ਦਵਾਈ ਹੈ ਦੋ ਸੌ ਛੱਬੀ ਦੀ ਸਾਡੇ ਕੋਲ ਹੈਗੀ ਆ। ਸਾਰੀਆਂ ਦਵਾਈਆਂ ਅਵੇਲੇਬਲ ਅਸੀਂ ਫਾਰਮੇਸੀ 'ਚ ਨਹੀਂ ਕਰਾਉਂਦੇ, ਉਹਨਾਂ 'ਚ ਕੁਛ ਹੁੰਦੀਆਂ ਨੇ, ਕੁਛ ਸਾਡੇ ਮੇਨ ਜਿਹੜਾ ਸਟਾਕ ਆ ਉਹਦੇ 'ਚ ਹੁੰਦੀਆਂ ਨੇ। ਪਰ
ਕਿੰਨੀ ਕੁ ਦੇਰ 'ਚ, ਜੇ ਦੇਖਿਆ ਜਾਵੇ ਤਾਂ ਕਿੰਨੀ ਕੁ ਦੇਰ 'ਚ ਰੂਟੀਨ ਬਿਲਕੁਲ ਸਹੀ ਹੋ ਜਾਏਗੀ?
ਇੱਕ ਦੋ ਦਿਨ 'ਚ ਜਿਹੜੀ ਨੌਨ ਜਿਹੜੀ ਈ ਡੀ ਐਲ ਹੈ ਉਹ ਤਾਂ ਸਾਡੇ ਕੋਲ ਦੋ ਸੌ ਛੱਬੀ ਦੇ ਦੋ ਸੌ ਛੱਬੀ ਪੂਰੀਆਂ ਹੈਗੀਆਂ ਨੇ।
ਹੂੰ ਹੂੰ
ਉਹ ਸਾਰਾ ਕੁਛ ਔਨਲਾਈਨ ਹੁੰਦਾ। ਸਾਡੇ ਹਾਇਰ ਅਥਾਰਟੀਜ਼ ਕਿਸੇ ਵੀ ਟਾਈਮ ਕਿਸੇ ਵੀ ਹੋਸਪਿਟਲ ਦਾ ਚੈੱਕ ਕਰ ਲੈ ਕਰ ਸਕਦੇ ਆ ਕਿ ਇਸ ਟਾਈਮ ਕਿੰਨੀ ਈ ਡੀ ਐਲ ਮੈਡੀਸਨ ਪਈ ਹੈ। ਨਾਨ ਈ ਡੀ ਐਲ ਇੱਕ ਦੋ ਦਿਨ 'ਚ ਆ ਜਾਏਗੀ।
ਅਤੇ ਟੈਸਟ ਟੈਸਟ ਨੂੰ ਲੈ ਕੇ ਕੀ ਕਹਿਣਾ ਚਾਹੋਗੇ? ਟੈਸਟ ਵੀ ਅਜੇ ਬਾਹਰ ਦੇ ਲਿਖੇ ਜਾ ਰਹੇ ਜ਼ਿਆਦਾਤਰ।
ਨਹੀਂ ਨਹੀਂ, ਟੈਸਟ ਸਾਡੇ ਟੈਸਟ ਤਾਂ ਸਾਡੇ ਕੋਲ ਸਾਰੇ ਅਵੇਲੇਬਲ ਹੈ।
ਹੂੰ
ਅਲਟਰਾਸਾਊਂਡ ਅਤੇ ਐਕਸਰੇ ਦੀ ਉਹਨਾਂ ਨੇ ਗੱਲ ਕੀਤੀ ਸੀਗੀ, ਅਤੇ ਐਕਸਰੇ 'ਤੇ ਸਾਡੇ ਕੋਲ ਮਸ਼ੀਨਾਂ ਹੈਗੀਆਂ ਨੇ।
ਹੂੰ ਹੂੰ
ਐਕਸਰੇ ਅਸੀਂ ਆਪਣਾ ਇਨ ਹਾਊਸ ਕਰਵਾ ਰਹੇ ਹਾਂ।
ਹੂੰ
ਅਲਟਰਾਸਾਊਂਡ ਪ੍ਰੈਗਨੈਂਟ ਲੇਡੀਜ਼ ਦੇ ਅਲਟਰਾਸਾਊਂਡ ਅਸੀਂ ਬੁੱਧਵਾਰ ਅਤੇ ਸ਼ਨੀਵਾਰ ਅਸੀਂ ਖੁਦ ਕਰਦੇ ਹਾਂ। ਇਸ ਟਾਈਮ ਗੁਰਦਾਸਪੁਰ ਦੀ ਮਸ਼ੀਨ ਖਰਾਬ ਹੈ ਔਰ ਡਾਕਟਰ ਸਾਡੇ ਕੋਲ ਡੇਲੀ ਆ ਰਹੇ ਨੇ ਐਂਟੀਨੇਟਲ ਪੇਸ਼ੈਂਟ ਦੇ। ਜਿਹੜੇ ਦੂਸਰੇ ਪੇਸ਼ੈਂਟ ਹੈ, ਕਿਸੇ ਨੇ ਪੇਟ ਦਾ ਅਲਟਰਾਸਾਊਂਡ ਕਰਾਉਣਾ, ਉਹ ਅਸੀਂ ਬਾਹਰ ਭੇਜ ਰਹੇ ਹਾਂ। ਅੰਪੈਨਲਮੈਂਟ ਸਾਡੇ ਜਿਹੜੇ ਅਲਟਰਾਸਾਊਂਡ ਜਿਹੜੇ ਸਕੈਨ ਸੈਂਟਰ ਉਹਨਾਂ ਦੀ ਹੋ ਗਈ ਆ, ਸਾਡੇ ਡਾਕਟਰ ਲਿਖ ਰਹੇ ਨੇ। ਕੁਛ ਜਿਹੜੇ ਸਕੈਨ ਸੈਂਟਰ ਨੇ ਜਿਹੜੇ ਅੰਪੈਨਲ ਨੇ ਉਹ ਕਰ ਰਹੇ ਨੇ। ਜਿਸ ਤਰ੍ਹਾਂ ਮਾਨਯੋਗ ਮੁੱਖ ਮੰਤਰੀ ਪੰਜਾਬ ਜੀ ਨੇ ਉਹਨਾਂ ਨੇ ਕੀਤੀ ਸੀ, ਐਲਾਨ ਕੀਤਾ ਸੀਗਾ, ਅਤੇ ਉਹ ਉਹਦੇ 'ਚ ਉਸ ਜਿਹੜੇ ਸੰਬੰਧ ਦੇ ਵਿੱਚ ਜਿਹੜੀ ਸਾਡੀ ਕਾਰਵਾਈ ਉਹ ਜਾਰੀ ਆ। ਅਸੀਂ ਹਾਇਰ ਅਥਾਰਟੀਜ਼ ਦੇ ਨਾਲ ਇਨ ਟੱਚ ਹੈਗੇ ਆ। ਦੋ ਤਰ੍ਹਾਂ ਦੀ ਮੈਡੀਸਨ ਹੁੰਦੀ ਹੈ, ਇੱਕ ਈ ਡੀ ਐਲ ਹੈ, ਐਸੈਂਸ਼ੀਅਲ ਡਰੱਗ ਲਿਸਟ ਹੁੰਦੀ ਹੈ, ਇੱਕ ਨਾਨ ਈ ਡੀ ਐਲ ਹੈ। ਈ ਡੀ ਐਲ ਜਿਹੜੀ ਮੈਡੀਸਨ ਆ ਉਹ ਸਾਨੂੰ ਵੇਰਕਾ ਡਰੱਗ ਹਾਊਸ ਤੋਂ ਮਿਲ ਜਾਂਦੀ ਆ। ਉਹਦੇ 'ਚ ਸਾਨੂੰ ਦੋ ਸੌ ਛੱਬੀ ਤਕਰੀਬਨ ਦਵਾਈਆਂ ਜਿਹੜੀਆਂ ਉਹ ਸਾਡੇ ਕੋਲ ਸਾਰੀਆਂ ਹੈਗੀਆਂ ਨੇ। ਅੱਜ ਹੀ ਮੈਨੂੰ ਪਤਾ ਲੱਗਿਆ ਕਿ ਉਸ ਤੋਂ ਤਿੰਨ ਚਾਰ ਦਵਾਈਆਂ ਜਿਹੜੀਆਂ ਉਹ ਥੋੜ੍ਹੀਆਂ ਖਤਮ ਹੋਣ ਵਾਲੀਆਂ। ਅਸੀਂ ਅੱਜ ਹੀ ਔਨਲਾਈਨ ਉਹਦਾ ਇੰਡੈਂਟ ਪਾ ਕੇ ਅਸੀਂ ਮੰਗਾ ਲਾਂਗੇ। ਨਾਨ ਈ ਡੀ ਐਲ ਜਿਹੜੀ ਮੈਡੀਸਨ ਆ, ਜਿਹੜੀ ਸਾਡੇ ਡਾਕਟਰ ਲਿਖਦੇ ਨੇ, ਜਿਹੜੀ ਸਾਡੇ ਸਟੋਰ 'ਚ ਨਹੀਂ ਉਪਲਬਧ ਹੁੰਦੀ, ਡਰੱਗ ਹਾਊਸ ਜਿਹੜੇ ਸਰਕਾਰ ਦੇ ਵੱਲੋਂ ਬਣਾਏ ਗਏ, ਜਿਸ ਤਰ੍ਹਾਂ ਸਾਡਾ ਵੇਰਕਾ ਡਰੱਗ ਹਾਊਸ ਹੈ, ਨਾਨ ਈ ਡੀ ਐਲ ਦਵਾਈਆਂ ਉਹ ਅਸੀਂ ਸਾਨੂੰ ਥੋੜ੍ਹੇ ਦਿਨਾਂ 'ਚ, ਦੋ ਤਿੰਨ ਦਿਨ ਤੱਕ ਮਿਲ ਜਾਣਗੀਆਂ।
ਸਰ, ਜਿਸ ਤਰ੍ਹਾਂ ਥੱਲੇ ਮੈਂ ਜਾ ਕੇ ਦੇਖਿਆ ਤੇ ਤੁਹਾਡੀ ਫਾਰਮੇਸੀ ਦੇ ਅੰਦਰ ਜਿਹੜੇ ਇੰਚਾਰਜ ਬੈਠੇ ਹੋਏ, ਕਹਿੰਦੇ ਸਾਡੇ ਕੋਲ ਸਿਰਫ ਪੰਜਾਹ ਦਵਾਈਆਂ ਅਵੇਲੇਬਲ ਨੇ। ਜਿਹੜੇ ਬਾਹਰ ਦਵਾਈਆਂ ਲੈਣ ਵਾਲੇ ਮਰੀਜ਼ ਬੈਠੇ ਹੋਏ ਨੇ, ਉਹ ਕਹਿੰਦੇ ਨੇ ਜ਼ਿਆਦਾਤਰ ਦਵਾਈਆਂ ਹਜੇ ਵੀ ਬਾਹਰ ਦੀਆਂ ਲਿਖ ਦਿੰਦੇ ਨੇ, ਸਾਨੂੰ ਇੱਕ ਦਵਾਈ ਮਿਲਦੀ, ਬਾਕੀ ਪੰਜ ਛੇ ਦਵਾਈਆਂ ਬਾਹਰੋਂ ਲੈਣੀਆਂ ਪੈਂਦੀਆਂ।
ਨਹੀਂ ਨਹੀਂ, ਉਹ ਜਿਹੜੀ ਮੈਂ ਦੱਸਿਆ ਕਿ ਨਾਨ ਈ ਡੀ ਐਲ ਦਵਾਈ ਇੱਕ ਦੋ ਦਿਨ 'ਚ ਸਾਨੂੰ ਮਿਲ ਰਹੀ ਆ। ਈ ਡੀ ਐਲ ਜਿਹੜੀ ਈ ਡੀ ਐਲ ਦਵਾਈ ਹੈ ਦੋ ਸੌ ਛੱਬੀ ਦੀ ਸਾਡੇ ਕੋਲ ਹੈਗੀ ਆ। ਸਾਰੀਆਂ ਦਵਾਈਆਂ ਅਵੇਲੇਬਲ ਅਸੀਂ ਫਾਰਮੇਸੀ 'ਚ ਨਹੀਂ ਕਰਾਉਂਦੇ, ਉਹਨਾਂ 'ਚ ਕੁਛ ਹੁੰਦੀਆਂ ਨੇ, ਕੁਛ ਸਾਡੇ ਮੇਨ ਜਿਹੜਾ ਸਟਾਕ ਆ ਉਹਦੇ 'ਚ ਹੁੰਦੀਆਂ ਨੇ। ਪਰ
ਕਿੰਨੀ ਕੁ ਦੇਰ 'ਚ, ਜੇ ਦੇਖਿਆ ਜਾਵੇ ਤਾਂ ਕਿੰਨੀ ਕੁ ਦੇਰ 'ਚ ਰੂਟੀਨ ਬਿਲਕੁਲ ਸਹੀ ਹੋ ਜਾਏਗੀ?
ਇੱਕ ਦੋ ਦਿਨ 'ਚ ਜਿਹੜੀ ਨੌ ਜਿਹੜੀ ਈ ਡੀ ਐਲ ਹੈ, ਉਹ ਤਾਂ ਸਾਡੇ ਕੋਲ ਦੋ ਸੌ ਛੱਬੀ ਦੇ ਦੋ ਸੌ ਛੱਬੀ ਪੂਰੀਆਂ ਹੈਗੀਆਂ ਨੇ।
ਹੂੰ ਹੂੰ
ਉਹ ਸਾਰਾ ਕੁਛ ਔਨਲਾਈਨ ਹੁੰਦਾ। ਸਾਡੇ ਹਾਇਰ ਅਥਾਰਟੀਜ਼ ਕਿਸੇ ਵੀ ਟਾਈਮ ਕਿਸੇ ਵੀ ਹਸਪੀਟਲ ਦਾ ਚੈੱਕ ਕਰ ਲੈ ਕਰ ਸਕਦੇ ਆ ਕਿ ਇਸ ਟਾਈਮ ਕਿੰਨੀ ਈ ਡੀ ਐਲ ਮੈਡੀਸਨ ਪਈ ਹੈ। ਨਾਨ ਈ ਡੀ ਐਲ ਇੱਕ ਦੋ ਦਿਨ 'ਚ ਆ ਜਾਏਗੀ।
ਤੇ ਟੈਸਟ ਟੈਸਟ ਨੂੰ ਲੈ ਕੇ ਕੀ ਕਹਿਣਾ ਚਾਹੋਗੇ? ਟੈਸਟ ਵੀ ਅਜੇ ਬਾਹਰ ਦੇ ਲਿਖੇ ਜਾ ਰਹੇ ਜ਼ਿਆਦਾਤਰ।
ਨਹੀਂ ਨਹੀਂ ਟੈਸਟ ਸਾਡੇ ਟੈਸਟ ਤਾਂ ਸਾਡੇ ਕੋਲ ਸਾਰੇ ਅਵੇਲੇਬਲ ਹੈ।
ਹੂੰ
ਅਲਟਰਾਸਾਊਂਡ ਅਤੇ ਐਕਸਰੇ ਦੀ ਉਹਨਾਂ ਨੇ ਗੱਲ ਕੀਤੀ ਸੀਗੀ ਅਤੇ ਐਕਸਰੇ 'ਤੇ ਸਾਡੇ ਕੋਲ ਮਸ਼ੀਨਾਂ ਹੈਗੀਆਂ ਨੇ।
ਹੂੰ ਹੂੰ
ਐਕਸਰੇ ਅਸੀਂ ਆਪਣਾ ਇਨ ਹਾਊਸ ਕਰਵਾ ਰਹੇ ਹਾਂ।
ਹੂੰ
ਅਲਟਰਾਸਾਊਂਡ, ਪ੍ਰੈਗਨੈਂਟ ਲੇਡੀਜ਼ ਦੇ ਅਲਟਰਾਸਾਊਂਡ ਅਸੀਂ ਬੁੱਧਵਾਰ ਅਤੇ ਸ਼ਨੀਵਾਰ ਅਸੀਂ ਖੁਦ ਕਰਦੇ ਹਾਂ। ਇਸ ਟਾਈਮ ਗੁਰਦਾਸਪੁਰ ਦੀ ਮਸ਼ੀਨ ਖਰਾਬ ਹੈ ਔਰ ਡਾਕਟਰ ਸਾਡੇ ਕੋਲ ਡੇਲੀ ਆ ਰਹੇ ਨੇ ਐਂਟੀਨੇਟਲ ਪੇਸ਼ੈਂਟ ਦੇ।
ਹੂੰ।
ਜਿਹੜੇ ਦੂਸਰੇ ਪੇਸ਼ੈਂਟ ਹੈ, ਕਿਸੇ ਨੇ ਪੇਟ ਦਾ ਅਲਟਰਾਸਾਊਂਡ ਕਰਾਉਣਾ, ਉਹ ਅਸੀਂ ਬਾਹਰ ਭੇਜ ਰਹੇ ਹਾਂ। ਅੰਪੈਨਲਮੈਂਟ ਸਾਡੇ ਜਿਹੜੇ ਅਲਟਰਾਸਾਊਂਡ ਜਿਹੜੇ ਸਕੈਨ ਸੈਂਟਰ ਉਹਨਾਂ ਦੀ ਹੋ ਗਈ ਹੈ, ਸਾਡੇ ਡਾਕਟਰ ਲਿਖ ਰਹੇ ਨੇ। ਕੁਛ ਜਿਹੜੇ ਸਕੈਨ ਸੈਂਟਰ ਨੇ ਜਿਹੜੇ ਅੰਪੈਨਲ ਨੇ, ਉਹ ਕਰ ਰਹੇ ਨੇ।